ਅਸੀਂ ਅਕਸਰ ਕਹਿੰਦੇ ਹਾਂ ਕਿ ਅਸੀਂ ਨਿਤਨੇਮ ਕਰਦੇ ਹਾਂ, ਪਾਠ ਕਰਕੇ ਅਰਦਾਸ ਕਰਦੇ ਹਾਂ, ਪਰ ਪਰਮਾਤਮਾ ਫਿਰ ਵੀ ਸਾਡੀ ਅਰਦਾਸ ਨਹੀਂ ਸੁਣਦਾ। ਇਸ ਲਈ ਸਾਨੂੰ ਹਮੇਸ਼ਾ ਇਹ ਯਾਦ ਰੱਖਣਾ ਚਾਹੀਦਾ ਹੈ ਕਿ ਪਰਮਾਤਮਾ ਕੋਈ ਸਾਡੇ ਗੁਲਾਮ ਨਹੀਂ ਹਨ, ਸਗੋਂ ਸਾਨੂੰ ਹਮੇਸ਼ਾ ਵਾਹਿਗੁਰੂ ਉੱਤੇ ਆਪਣਾ ਯਕੀਨ ਬਣਾਈ ਰੱਖਣਾ ਚਾਹੀਦਾ ਹੈ। ਪਰਮਾਤਮਾ ਸਾਡੀ ਉਹੀ ਅਰਦਾਸ ਸੁਣਦਾ ਹੈ ਜੋ ਸਾਡੇ ਲਈ ਸਹੀ ਹੁੰਦੀ ਹੈ ਅਤੇ ਕਈ ਵਾਰ ਮੰਗ ਤਾਂ ਅਸੀਂ ਬਹੁਤ ਕੁਝ ਲੈਂਦੇ ਹਾਂ ਪਰਮਾਤਮਾ ਕੋਲੋਂ, ਪਰ ਸਾਨੂੰ ਇਹ ਨਹੀਂ ਪਤਾ ਹੁੰਦਾ ਕਿ ਉਹ ਸਾਡੇ ਲਈ ਸਹੀ ਹੈ ਵੀ ਜਾਂ ਨਹੀਂ। ਪਰ ਵਾਹਿਗੁਰੂ ਜੀ ਭਲੀ ਭਾਂਤ ਜਾਣਦੇ ਹਨ ਕਿ ਸਾਡੇ ਲਈ ਕੀ ਸਹੀ ਹੈ ਅਤੇ ਕੀ ਗਲਤ। ਉਦਾਹਰਣ ਵਜੋਂ, ਜੇਕਰ ਕੋਈ ਛੋਟਾ ਬੱਚਾ ਚਾਕੂ ਨਾਲ ਖੇਡ ਰਿਹਾ ਹੋਵੇ ਅਤੇ ਬਹੁਤ ਖੁਸ਼ ਹੋ ਰਿਹਾ ਹੋਵੇ, ਪਰ ਉਸ ਨੂੰ ਨਹੀਂ ਪਤਾ ਹੁੰਦਾ ਕਿ ਇਹ ਚਾਕੂ ਉਸ ਲਈ ਕਿੰਨਾ ਖਤਰਨਾਕ ਹੋ ਸਕਦਾ ਹੈ। ਉਸ ਦੀ ਮਾਤਾ ਜਿਵੇਂ ਹੀ ਬੱਚੇ ਨੂੰ ਚਾਕੂ ਨਾਲ ਖੇਡਦਾ ਦੇਖਦੀ ਹੈ ਤਾਂ ਉਹ ਤੁਰੰਤ ਬੱਚੇ ਕੋਲੋਂ ਚਾਕੂ ਖੋਹ ਲੈਂਦੀ ਹੈ। ਇਸ ਅਵਸਥਾ ਵਿੱਚ ਜਦੋਂ ਬੱਚਾ ਬਹੁਤ ਖੁਸ਼ ਸੀ ਤਾਂ ਚਾਕੂ ਖੋਹੇ ਜਾਣ ਤੇ ਉਹ ਬਹੁਤ ਦੁਖੀ ਹੋਵੇਗਾ। ਇਸੇ ਤਰ੍ਹਾਂ ਸਾਡੇ ਨਾਲ ਹੁੰਦਾ ਹੈ, ਪਰ ਉਸ ਦੀ ਮਾਂ ਜਾਣਦੀ ਸੀ ਕਿ ਇਹ ਚਾਕੂ ਬੱਚੇ ਦਾ ਨੁਕਸਾਨ ਕਰੇਗਾ। ਇਸੇ ਤਰ੍ਹਾਂ ਵਾਹਿਗੁਰੂ ਵੀ ਸਾਡੇ ਮਾਪਿਆਂ ਦੀ ਤਰ੍ਹਾਂ ਹੀ ਸਾਡੀ ਦੇਖਭਾਲ ਕਰਦੇ ਹਨ। ਜੇਕਰ ਉਹਨਾਂ ਨੇ ਸਾਡੇ ਤੋਂ ਕੋਈ ਚੀਜ਼ ਦੂਰ ਕੀਤੀ ਹੈ ਤਾਂ ਇਸ ਦਾ ਮਤਲਬ ਹੈ ਕਿ ਉਹ ਚੀਜ਼ ਸਾਡੇ ਲਈ ਸਹੀ ਨਹੀਂ ਸੀ, ਅੱਗੇ ਜਾ ਕੇ ਉਸ ਨਾਲ ਸਾਡਾ ਨੁਕਸਾਨ ਹੋ ਸਕਦਾ ਸੀ। ਇਸੇ ਕਰਕੇ ਕਈ ਵਾਰ ਸਾਡੀ ਅਰਦਾਸ ਪੂਰੀ ਨਹੀਂ ਹੁੰਦੀ। ਅਜਿਹੇ ਵਿੱਚ ਸਾਨੂੰ ਪਰਮਾਤਮਾ ਦਾ ਭਾਣਾ ਮੰਨਣਾ ਚਾਹੀਦਾ ਹੈ। ਇਸ ਨਾਲ ਤੁਸੀਂ ਦੁਖੀ ਨਹੀਂ ਹੋਵੋਗੇ ਅਤੇ ਜੇਕਰ ਤੁਸੀਂ ਪਰਮਾਤਮਾ ਦੀ ਰਜ਼ਾ ਵਿੱਚ ਰਹਿੰਦੇ ਹੋ ਤਾਂ ਤੁਸੀਂ ਹਮੇਸ਼ਾ ਖੁਸ਼ ਰਹੋਗੇ। ਜੇਕਰ ਕੋਈ ਵਿਅਕਤੀ ਪਰਮਾਤਮਾ ਦੀ ਭਗਤੀ ਦੇ ਰਸਤੇ ਤੇ ਚੱਲਦਾ ਹੈ ਤਾਂ ਵਾਹਿਗੁਰੂ ਜੀ ਉਸ ਤੋਂ ਕਈ ਤਰ੍ਹਾਂ ਦੇ ਇਮਤਿਹਾਨ ਲੈਂਦੇ ਹਨ। ਜਦੋਂ ਵੀ ਕੋਈ ਭਗਤੀ ਕਰਨ ਵਾਲਾ ਇਹ ਸੋਚ ਲਵੇ ਕਿ ਹੁਣ ਮੈਂ ਪਾਠ ਜਾਂ ਭਗਤੀ ਵਿੱਚ ਨਿਪੁੰਨ ਹੋ ਗਿਆ ਹਾਂ, ਤਾਂ ਉਸੇ ਵੇਲੇ ਉਸ ਦੀ ਪ੍ਰੀਖਿਆ ਸ਼ੁਰੂ ਹੋ ਜਾਂਦੀ ਹੈ। ਹੁਣ ਅਸੀਂ ਉਹਨਾਂ ਸੰਕੇਤਾਂ ਬਾਰੇ ਗੱਲ ਕਰਾਂਗੇ ਜਿਨ੍ਹਾਂ ਨਾਲ ਸਾਨੂੰ ਪਤਾ ਲੱਗਦਾ ਹੈ ਕਿ ਹੁਣ ਵਾਹਿਗੁਰੂ ਜੀ ਸਾਡੀ ਪ੍ਰੀਖਿਆ ਲੈ ਰਹੇ ਹਨ। ਸਭ ਤੋਂ ਪਹਿਲੀ ਨਿਸ਼ਾਨੀ ਹੈ ਕਿ ਭਗਤੀ ਕਰਦੇ ਸਮੇਂ ਸਾਨੂੰ ਆਲਸ ਆਉਣਾ ਸ਼ੁਰੂ ਹੋ ਜਾਂਦਾ ਹੈ ਅਤੇ ਭਗਤੀ ਵਿੱਚ ਮਨ ਨਹੀਂ ਲੱਗਦਾ ਅਤੇ ਅਸੀਂ ਨਿਰਾਸ਼ ਹੋਣ ਲੱਗ ਜਾਂਦੇ ਹਾਂ। ਅਤੇ ਦੂਜੀ ਨਿਸ਼ਾਨੀ ਹੈ, ਰਿਸ਼ਤਿਆਂ ਦੀਆਂ ਉਲਝਣਾਂ ਤੁਹਾਡੀ ਭਗਤੀ ਵਿੱਚ ਵਾਰ-ਵਾਰ ਰੁਕਾਵਟ ਪਾਉਂਦੀਆਂ ਹਨ। ਤੁਸੀਂ ਰਿਸ਼ਤਿਆਂ ਦੀਆਂ ਤਾਣੀਆਂ ਵਿੱਚ ਉਲਝ ਜਾਂਦੇ ਹੋ, ਜਿਸ ਕਰਕੇ ਤੁਹਾਡਾ ਜਪ ਤਪ ਵਿੱਚ ਸਮਾਂ ਘਟਣ ਲੱਗਦਾ ਹੈ। ਤੀਜੀ ਨਿਸ਼ਾਨੀ ਹੈ ਕਿ ਜਪ ਤਪ ਸਮੇਂ ਕਈ ਵਾਰ ਸਾਨੂੰ ਡਰਾਵਨੀ ਚੀਜ਼ ਦਿਖਾਈ ਦਿੰਦੀ ਹੈ ਜਾਂ ਆਸ-ਪਾਸ ਕਿਸੇ ਸ਼ਕਤੀ ਦਾ ਮਹਿਸੂਸ ਹੋਣਾ। ਕਈ ਵਾਰ ਇਸ ਸਮੇਂ ਇਨਸਾਨ ਡਰ ਜਾਂਦਾ ਹੈ, ਪਰ ਇਹ ਸਾਡੀ ਪ੍ਰੀਖਿਆ ਹੁੰਦੀ ਹੈ। ਅਤੇ ਚੌਥੀ ਨਿਸ਼ਾਨੀ ਹੈ ਸਾਡੇ ਵਿਸ਼ਵਾਸ ਦੀ ਪ੍ਰੀਖਿਆ।
ਵਾਹਿਗੁਰੂ ਸਾਡੇ ਭਰੋਸੇ ਦੀ ਪ੍ਰੀਖਿਆ ਲੈਂਦੇ ਹਨ। ਇੱਛਾ ਪੂਰੀ ਨਾ ਹੋਣ ਤੇ ਮਨ ਭਗਤੀ ਕਰਨ ਤੋਂ ਡੋਲਣ ਲੱਗਦਾ ਹੈ। ਇਸ ਸਮੇਂ ਵਿੱਚ ਜੇਕਰ ਤੁਸੀਂ ਸਹੀ ਤਰੀਕੇ ਪਰਮਾਤਮਾ ਵਿੱਚ ਅਤੇ ਬਾਣੀ ਵਿੱਚ ਪੂਰਾ ਵਿਸ਼ਵਾਸ ਬਣਾਈ ਰੱਖੋਗੇ ਅਤੇ ਲਗਾਤਾਰ ਨਿਤਨੇਮ ਕਰਦੇ ਰਹੋਗੇ, ਤਾਂ ਪਰਮਾਤਮਾ ਤੁਹਾਡੇ ਤੇ ਖੁਸ਼ ਹੋ ਕੇ ਤੁਹਾਡੀਆਂ ਝੋਲੀਆਂ ਭਰ ਦਿੰਦਾ ਹੈ। ਇਸ ਲਈ ਅਜਿਹੇ ਸਮੇਂ ਵਿੱਚ ਡੋਲੋ ਨਾ ਅਤੇ ਵਾਹਿਗੁਰੂ ਜੀ ਤੇ ਆਪਣਾ ਪੂਰਾ ਯਕੀਨ ਬਣਾਈ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।